ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਗੁਰੂ ਜੀ ਦੁਆਰਾ ਦੱਸੇ ਸ਼ੁੱਧ ਅਤੇ ਅਸ਼ੁੱਧ ਮਨ ਬਾਰੇ। ਭਾਈ ਭਗਵਾਨ ਦਾਸ ਭਗਤ ਬੋਦਲਾ, ਮਲਕ ਕਟਾਰੂ, ਪਿਰਥੀ ਮੱਲ, ਜਰਾਂਦ ਡੱਲੂ ਭਗਤ, ਸਿਆਮ ਦਾਸ ਵਧਾਵਣ, ਸੁੰਦਰ ਆਦਿ ਬੁਰਹਾਨਪੁਰ ਦੇ ਰਹਿਣ ਵਾਲੇ ਭਗਤ ਮਿਲ ਕਰਕੇ ਗੁਰੂ ਜੀ ਪਾਸ ਆਏ ਅਤੇ ਬੇਨਤੀ ਕੀਤੀ, ਮਹਾਰਾਜ, ਸਾਨੂੰ ਸੁਮੱਤ ਬਖਸ਼ੋ ਜਿਸ ਕਰਕੇ ਅਸੀਂ ਭਵਸਾਗਰ ਤੋਂ ਪਾਰ ਉਤਰ ਜਾਈਏ। ਗੁਰੂ ਜੀ ਨੇ ਕਿਹਾ, ਤੁਸੀਂ ਇੱਕ ਧਰਮਸ਼ਾਲਾ ਬਣਾਓ ਅਤੇ ਸਾਰੇ ਮਿਲ ਕਰਕੇ ਅੰਮ੍ਰਿਤ ਵੇਲੇ gurbani ਆਪ ਸੁਣਿਆ ਕਰੋ ਅਤੇ ਹੋਰਨਾਂ ਨੂੰ ਸੁਣਾਇਆ ਕਰੋ। ਅਰਥ ਵਿਚਾਰ ਕੇ ਕਥਾ ਕਰਿਆ ਕਰੋ। ਫਿਰ ਅਰਦਾਸ ਕਰਕੇ ਆਪਣੇ ਕਾਰ ਵਿਹਾਰ ਕਰਨ ਜਾਇਆ ਕਰੋ। ਧਰਮ ਦੀ ਕਮਾਈ ਕਰਨੀ, ਝੂਠ ਦੀ ਕਮਾਈ ਨਾ ਕਰਨੀ। ਸੰਧਿਆ ਸਮੇਂ ਰਹਿਰਾਸ ਦਾ ਪਾਠ ਕਰਕੇ ਉਪਰੰਤ ਪਹਿਰ ਰਾਤ ਤੱਕ ਕੀਰਤਨ ਕਰਨਾ ਅਤੇ ਫਿਰ ਕੀਰਤਨ ਸੋਹਿਲੇ ਦਾ ਪਾਠ ਕਰਕੇ ਵਿਸ਼ਰਾਮ ਕਰਨਾ। ਲੋੜਵੰਦ ਭੁੱਖੇ ਨੰਗੇ ਸਿੱਖ ਦੀ ਅੰਨ ਵਸਤਰ ਨਾਲ ਸੇਵਾ ਕਰਨੀ। ਦੀਵਾਲੀ, ਵਿਸਾਖੀ ਅਤੇ ਮੱਸਿਆ ਸੰਗਰਾਂਦ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਵਰਤਾਉਣੀ। ਮਨ ਨੀਵਾਂ ਰੱਖਣਾ ਤੇ ਹਉਮੈ ਨੂੰ ਮਾਰਨਾ। ਹਉਮੈ ਨੂੰ ਮਾਰੋਗੇ ਤਾਂ ਤੁਹਾਡਾ ਮਨ ਸ਼ੁੱਧ ਹੋਵੇਗਾ। ਜਿਸ ਤਰ੍ਹਾਂ ਕਿਸੇ ਖੂਹ ਵਿੱਚ ਡਿੱਗ ਕੇ ਬਿੱਲੀ ਮਰ ਗਈ। ਖੂਹ ਵਾਲੇ ਨੇ ਸਿਆਣੇ ਪੰਡਤ ਨੂੰ ਪੁੱਛਿਆ, ਕਿਸ ਤਰ੍ਹਾਂ ਹੋਵੇ, ਸਾਨੂੰ ਉਪਾਅ ਦੱਸੋ। ਪੰਡਤ ਨੇ ਕਿਹਾ, ਖੂਹ ਵਿੱਚੋਂ ਬਿੱਲੀ ਕੱਢ ਕੇ 1000 ਡੋਲ ਪਾਣੀ ਦਾ ਕੱਢ ਦੇਣਾ, ਖੂਹ ਦਾ ਪਾਣੀ ਸਾਫ਼ ਹੋ ਜਾਵੇਗਾ। ਤਦ ਉਸ ਪੁਰਸ਼ ਨੇ ਖੂਹ ਵਿੱਚੋਂ ਬਿੱਲੀ ਕੱਢਣੀ ਭੁੱਲ ਕੇ ਪਾਣੀ ਦਾ 1000 ਡੋਲ ਕੱਢ ਕੇ ਜਦ ਪਾਣੀ ਪਹਿਲੇ ਵਾਂਗੂ ਹੀ ਬਦਬੂਦਾਰ ਵੇਖਿਆ ਤਾਂ ਉਸਨੇ ਕਿਹਾ, 1000 ਡੋਲ ਪਾਣੀ ਦਾ ਖੂਹ ਵਿੱਚੋਂ ਕੱਢ ਦਿੱਤਾ ਹੈ, ਪਰ ਖੂਹ ਜਿਉਂ ਦਾ ਤਿਉਂ ਬਦਬੂਦਾਰ ਹੈ। ਪੰਡਤ ਨੇ ਕਿਹਾ, 1000 ਡੋਲ ਹੋਰ ਕੱਢ ਦਿਓ। ਜਦ ਉਸ ਪੁਰਸ਼ ਨੇ 1000 ਡੋਲ ਹੋਰ ਪਾਣੀ ਦਾ ਕੱਢ ਕੇ ਫਿਰ ਵੀ ਪਾਣੀ ਬਦਬੂਦਾਰ ਵੇਖਿਆ ਤਾਂ ਪੰਡਤ ਨੂੰ ਦੱਸਿਆ ਕਿ ਪਾਣੀ ਵਿੱਚੋਂ ਅਜੇ ਵੀ ਦੁਰਗੰਧ ਆਉਂਦੀ ਹੈ। ਪੰਡਤ ਨੇ ਆਪ ਜਾ ਕੇ ਖੂਹ ਨੂੰ ਵੇਖਿਆ ਕਿ ਬਿੱਲੀ ਪਹਿਲੇ ਵਾਂਗੂ ਹੀ ਖੂਹ ਵਿੱਚ ਪਈ ਹੋਈ ਹੈ। ਪੰਡਤ ਨੇ ਕਿਹਾ, ਭਲੇ ਪੁਰਸ਼, ਇਹ ਤੂੰ ਕੀ ਕੀਤਾ ਹੈ? ਬਿੱਲੀ ਤਾਂ ਜਿਉਂ ਦੀ ਤਿਉਂ ਖੂਹ ਵਿੱਚ ਮਰੀ ਪਈ ਹੈ। ਜਦ ਤੱਕ ਇਸ ਨੂੰ ਪਹਿਲਾਂ ਬਾਹਰ ਨਹੀਂ ਕੱਢ ਲਵੇਂਗਾ, ਖੂਹ ਦਾ ਪਾਣੀ ਤਦ ਤੱਕ ਸਾਫ਼ ਨਹੀਂ ਹੋਵੇਗਾ। ਜਿਸ ਤਰ੍ਹਾਂ ਹਉਮੈ ਬਹੁਤ ਬੁਰੀ ਚੀਜ਼ ਹੈ, ਜਦ ਤੱਕ ਇਸ ਦਾ ਤਿਆਗ ਨਾ ਕੀਤਾ ਜਾਵੇ ਤਦ ਤੱਕ ਮਨ ਸਾਫ਼ ਸ਼ੁੱਧ ਨਹੀਂ ਹੋ ਸਕਦਾ ਅਤੇ ਮੁਕਤੀ ਮਿਲਣੀ ਅਸੰਭਵ ਹੈ। ਹਉਮੈ ਨੂੰ ਹੌਲੀ-ਹੌਲੀ ਤਿਆਗਣਾ ਕਰੋ, ਫਿਰ ਤੁਹਾਡੇ ਆਤਮੇ ਵਿੱਚ ਗਿਆਨ ਦਾ ਪ੍ਰਕਾਸ਼ ਹੋਵੇਗਾ। ਇਹ ਉੱਤਮ ਉਪਦੇਸ਼ ਲੈ ਕੇ ਬੁਰਹਾਨਪੁਰ ਦੀ ਸੰਗਤ ਸਤਿਨਾਮ ਦਾ ਸਿਮਰਨ ਕਰਦੀ ਹੋਈ ਆਪਣੇ ਦੇਸ਼ ਨੂੰ ਚਲੀ ਗਈ। ਮਾਇਆ ਲੰਬ ਸੁਹੰਡ ਦੇ ਰਹਿਣ ਵਾਲਾ ਗੁਰੂ ਜੀ ਸਿੱਖ ਗੁਰੂ ਜੀ ਪਾਸ ਆਇਆ।
ਅਤੇ ਬੇਨਤੀ ਕੀਤੀ, ਮਹਾਰਾਜ, ਸਤਸੰਗਤ ਵਿੱਚ ਕੋਈ ਸਿੱਖ ਧਨ ਪਦਾਰਥਾਂ ਦੀ ਕਾਮਨਾ ਧਾਰ ਕੇ ਜਾਂਦਾ ਹੈ ਅਤੇ ਕੋਈ ਬਿਨਾਂ ਕਿਸੇ ਕਾਮਨਾ ਦੇ ਜਾਂਦਾ ਹੈ। ਇਹਨਾਂ ਦੋਹਾਂ ਦੀ ਜੋ ਅੱਗੇ ਜਾ ਕੇ ਗਤੀ ਹੋਵੇਗੀ, ਉਸ ਵਿੱਚ ਕਿੰਨਾ ਕੁ ਫਰਕ ਹੈ? ਗੁਰੂ ਜੀ ਨੇ ਕਿਹਾ, ਜਿਹੜੇ ਸਿੱਖ ਕੋਈ ਕਾਮਨਾ ਧਾਰ ਕੇ ਸਤਸੰਗਤ ਵਿੱਚ ਆਉਂਦੇ ਹਨ, ਉਹ ਮਰ ਕਰਕੇ ਗੰਧਰਵ ਲੋਕ ਵਿੱਚ ਜਾ ਕੇ ਸੁੱਖ ਭੋਗਦੇ ਹਨ ਅਤੇ ਉੱਥੇ ਹੀ ਮੁਕਤ ਹੋ ਜਾਂਦੇ ਹਨ। ਪਰੰਤੂ ਜਿਹੜੇ ਬਿਨਾਂ ਕਿਸੇ ਕਾਮਨਾ ਤੋਂ ਸਤਸੰਗਤ ਵਿੱਚ ਜਾਂਦੇ ਹਨ, ਉਹ ਮਰ ਕੇ ਵਾਹਿਗੁਰੂ ਵਿੱਚ ਮਿਲ ਜਾਂਦੇ ਹਨ। ਇਸ ਵਾਸਤੇ ਤੁਸੀਂ ਨਿਸ਼ਕਾਮ ਹੋ ਕੇ ਕੀਰਤਨ ਅਤੇ ਸਤਿਨਾਮ ਦਾ ਸਿਮਰਨ ਕਰਿਆ ਕਰੋ। ਇੱਕ ਚੂਹੜ ਸਿੰਘ ਲਖਨਊ ਦੇ ਰਹਿਣ ਵਾਲਾ ਉੱਠਦਾ ਬੈਠਦਾ ਸਦਾ ਹੀ ਸਤਿਨਾਮ ਦਾ ਸਿਮਰਨ ਕਰਦਾ ਰਹਿੰਦਾ ਸੀ। ਉਹ ਇੱਕ ਵਾਰ ਗੁਰੂ ਜੀ ਪਾਸ ਆਇਆ ਤੇ ਬੇਨਤੀ ਕੀਤੀ, ਮਹਾਰਾਜ, ਸਿੱਖੀ ਦਾ ਮੁੱਲ ਕੀ ਹੈ, ਉਹ ਦੱਸੋ, ਜਿਸ ਨੂੰ ਸਾਰੇ ਸਮਝ ਲੈਣ। ਗੁਰੂ ਜੀ ਨੇ ਕਿਹਾ, ਮਨ ਨੀਵਾਂ, ਗੁਰੂ ਉੱਤੇ ਪੂਰਨ ਸ਼ਰਧਾ ਅਤੇ ਸਤਸੰਗਤ ਕਰਨੀ, ਇਹ ਸਿੱਖੀ ਦਾ ਮੁੱਲ ਹੈ। ਜਿਨ੍ਹਾਂ ਨੂੰ ਇਹ ਗੁਣ ਪ੍ਰਾਪਤ ਹੁੰਦੇ ਹਨ, ਉਹ ਗੁਰਮੁਖ ਹਨ। ਭਾਈ ਚੂਹੜ ਗੁਰੂ ਜੀ ਦੇ ਵਚਨ ਸੁਣ ਕੇ ਉਸਤਤੀ ਕਰਦਾ ਹੋਇਆ ਆਪਣੇ ਘਰ ਨੂੰ ਚਲਿਆ ਗਿਆ। ਪ੍ਰਯਾਗਰਾਜ ਦੇ ਰਹਿਣ ਵਾਲਾ ਇੱਕ ਸਿੱਖ ਭਾਨਾ ਗੁਰੂ ਜੀ ਦੇ ਦਰਸ਼ਨ ਕਰਨ ਆਇਆ ਤੇ ਕਹਿਣ ਲੱਗਾ, ਮਹਾਰਾਜ, ਮੈਨੂੰ ਉਪਦੇਸ਼ ਦਿਓ ਜਿਸ ਨਾਲ ਮੇਰਾ ਜਨਮ ਮਰਨ ਮਿਟ ਜਾਵੇ। ਗੁਰੂ ਜੀ ਨੇ ਕਿਹਾ, ਹੇ ਸੁਜਾਨ ਪੁਰਸ਼, ਧਰਮ ਦੀ ਕਿਰਤ ਕਰਿਆ ਕਰ ਅਤੇ ਵਾਹਿਗੁਰੂ ਨਾਮ ਦਾ ਸਿਮਰਨ ਕਰਿਆ ਕਰ, ਤੇਰਾ ਉਧਾਰ ਹੋ ਜਾਵੇਗਾ। ਇੱਕ ਜੱਟੂ ਤਪਾ ਜੌਨਪੁਰ ਰਹਿੰਦਾ ਸੀ। ਉਹ ਗੁਰੂ ਜੀ ਦੇ ਦਰਸ਼ਨ ਕਰਨ ਆਇਆ ਤਾਂ ਮੱਥਾ ਟੇਕਿਆ ਤੇ ਬੇਨਤੀ ਕੀਤੀ, ਮਹਾਰਾਜ, ਮੈਨੂੰ ਉਪਦੇਸ਼ ਦਿਓ, ਮੇਰੀ ਕਲਿਆਣ ਹੋਵੇ। ਗੁਰੂ ਜੀ ਨੇ ਫਰਮਾਇਆ, ਤੂੰ ਸ਼ਾਂਤਕੀ ਤਪ ਕਰਿਆ ਕਰ, ਆਪਣੇ ਇੰਦਰੀਆਂ ਨੂੰ ਰੋਕ ਕੇ ਪਰਮੇਸ਼ਵਰ ਦਾ ਨਾਮ ਹੀ ਜਪਦਾ ਰਿਹਾ ਕਰ। ਫਿਰ ਜਟੂ ਨੇ ਪੁੱਛਿਆ, ਮਹਾਰਾਜ, ਕਈ ਸਿਆਣੇ ਕਹਿੰਦੇ ਹਨ ਕਿ ਗਿਆਨ ਤੋਂ ਬਿਨਾਂ ਗਤੀ ਨਹੀਂ ਹੁੰਦੀ। ਇਸ ਪਰਥਾਏ ਵੇਦ ਪੁਰਾਣਾਂ ਦੇ ਪ੍ਰਮਾਣ ਦਿੰਦੇ ਹਨ। ਗੁਰੂ ਜੀ ਨੇ ਕਿਹਾ, ਜਿਹੜੇ ਮੁਕਤੀ ਦੇ ਚਾਹਵਾਨ ਹਨ, ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜੋ ਰਾਤ ਦਿਨ ਆਪਣੀ ਬਿਰਤੀ ਨੂੰ ਇਕਾਗਰ ਕਰਕੇ ਪ੍ਰੇਮ ਨਾਲ ਸਤਿਨਾਮ ਦਾ ਸਿਮਰਨ ਕਰਦੇ ਹਨ, ਉਹਨਾਂ ਨੂੰ ਚਾਰੇ ਦੁਆਰੇ ਯੋਗ, ਵੈਰਾਗ, ਭਗਤੀ ਅਤੇ ਗਿਆਨ ਪ੍ਰਾਪਤ ਹੋ ਜਾਂਦੇ ਹਨ। ਜਿਸ ਦੁਆਰੇ ਵੀ ਉਹ ਅੰਦਰ ਪ੍ਰਵੇਸ਼ ਕਰਨਾ ਚਾਹੇ, ਉਸ ਦੁਆਰੇ ਹੀ ਅੰਦਰ ਜਾ ਕੇ ਆਪਣੇ ਸਰੂਪ ਮੁਕਤੀ ਨੂੰ ਪਾ ਲੈਂਦਾ ਹੈ। ਸੋ ਜੋ ਇਹਨਾਂ ਚੌਹਾਂ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ, ਉਸ ਨਾਮ ਦਾ ਸਿਮਰਨ ਕਰੇ, ਗੁਰਦੁਆਰੇ ਜਾ ਕੇ ਸੰਗਤ ਕਰੇ, ਹੰਕਾਰ ਨੂੰ ਤਿਆਗ ਕੇ ਮਨ ਨੀਵਾਂ ਕਰਕੇ ਗੁਰੂ ਉਪਦੇਸ਼ ਨੂੰ ਸੁਣ ਕੇ ਧਾਰਨ ਕਰੇ ਅਤੇ ਪਿਛਲੀ ਰਾਤ ਉੱਠ ਕੇ ਇਸ਼ਨਾਨ ਕਰੇ। ਇਹ ਸਾਤਕੀ ਤਪ ਹੈ। ਪਟਨੇ ਸ਼ਹਿਰ ਦੇ ਵਸਣ ਵਾਲੇ ਦੋ ਸਿੱਖ ਨਿਹਾਲਾ ਅਤੇ ਨਵਲਾ ਸਦਾ ਸੱਚ ਬੋਲਦੇ ਅਤੇ ਸੱਚਾ ਹੀ ਕਾਰ ਵਿਹਾਰ ਕਰਦੇ ਸਨ। ਭਜਨ ਸਿਮਰਨ ਕਰਨ ਵਾਲੇ।
ਸਿੱਖਾਂ ਦੀ ਸੇਵਾ ਕਰਦੇ ਸਨ। ਇੱਕ ਵਾਰ ਉਹ ਗੁਰੂ ਜੀ ਦੇ ਦਰਸ਼ਨ ਕਰਨ ਆਏ, ਮੱਥਾ ਟੇਕ ਕੇ ਬੇਨਤੀ ਕੀਤੀ, ਮਹਾਰਾਜ, ਸਾਨੂੰ ਕੋਈ ਐਸਾ ਉਪਦੇਸ਼ ਦਿਓ ਜਿਸ ਦੇ ਕਰਨ ਨਾਲ ਹੋਰ ਕੋਈ ਸਾਧਨ ਕਰਨ ਦੀ ਲੋੜ ਨਾ ਰਹੇ। ਗੁਰੂ ਜੀ ਨੇ ਕਿਹਾ, ਤੁਸੀਂ ਸਦਾ ਹੀ ਸਤਿਨਾਮ ਦਾ ਸਿਮਰਨ ਕਰਕੇ ਰਿਹਾ ਕਰੋ। ਸਤਿਨਾਮ ਦਾ ਸਿਮਰਨ, ਧਰਮ ਦੀ ਕਿਰਤ ਤੇ ਹਉਮੈ ਦਾ ਤਿਆਗ ਕਰਦਿਆਂ ਮਨ ਨੀਵਾਂ ਰੱਖੋ, ਤੁਹਾਡੀ ਕਲਿਆਣ ਹੋ ਜਾਵੇਗੀ। ਭਾਈ ਜੋਧਾ ਤੇ ਜੈਤ ਮੱਲ ਗੁਰੂ ਜੀ ਦੇ ਡਿਉਢੀ ਬਰਦਾਰ ਸਨ। ਇੱਕ ਦਿਨ ਇਹਨਾਂ ਨੇ ਗੁਰੂ ਜੀ ਨੂੰ ਪੁੱਛਿਆ, ਮਹਾਰਾਜ, ਕਈ ਕਹਿੰਦੇ ਹਨ ਕਿ ਜਦ ਗਿਆਨ ਹੋ ਜਾਵੇ ਫਿਰ ਭਗਤੀ ਦੀ ਕੀ ਲੋੜ ਹੈ? ਗੁਰੂ ਜੀ ਨੇ ਫਰਮਾਇਆ, ਭਾਈ, ਭਗਤੀ ਤੋਂ ਬਿਨਾਂ ਗਿਆਨ ਸੋਭਾ ਨਹੀਂ ਦਿੰਦਾ। ਜਿੱਥੇ ਇਕੱਲਾ ਗਿਆਨ ਹੀ ਹੋਵੇ, ਉਸਨੂੰ ਅਬ੍ਰਹਮ ਅਸਮੀ ਦਾ ਹੰਕਾਰ ਹੋ ਜਾਂਦਾ ਹੈ, ਜਿਸ ਨਾਲ ਨਰਕ ਭੋਗਣਾ ਪੈਂਦਾ ਹੈ। ਭਗਤੀ ਕਰਨ ਵਾਲੇ ਦਾ ਮਨ ਸਦਾ ਨੀਵਾਂ ਰਹਿੰਦਾ ਹੈ, ਉਹ ਹੰਕਾਰ ਨੂੰ ਤਿਆਗ ਕੇ ਸਤਸੰਗਤ ਦੀ ਸੇਵਾ ਕਰਦਾ ਹੈ। ਇਸ ਵਾਸਤੇ ਭਗਤੀ ਬ੍ਰਹਮ ਗਿਆਨ ਸਭ ਦੀ ਕਲਿਆਣ ਕਰਦਾ ਹੈ। ਰਾਜ ਮਹੱਲ ਵਿੱਚ ਦੋ ਸਿੱਖ ਭਾਨੂ ਬਹਿਲ ਤੇ ਬਸੰਤ ਰਹਿੰਦੇ ਸਨ। ਦੋਵੇਂ ਹੀ ਸਤਿਨਾਮ ਦਾ ਸਿਮਰਨ ਕਰਦੇ ਅਤੇ ਧਰਮ ਦੀ ਕਿਰਤ ਕਰਕੇ ਵੰਡ ਕੇ ਖਾਂਦੇ ਸਨ। ਇੱਕ ਵਾਰ ਉਹਨਾਂ ਨੇ ਸ੍ਰੀ ਹਰਗੋਬਿੰਦ ਜੀ ਤੋਂ ਪੁੱਛਿਆ, ਮਹਾਰਾਜ, ਸ਼ਾਸਤਰਾਂ ਦੇ ਕਈ ਮਤ ਹਨ। ਕੋਈ ਤੀਰਥਾਂ ਦੀ ਮਹਿਮਾ ਕਰਦਾ ਹੈ, ਕੋਈ ਤਪ ਸਾਧਨਾ ਨੂੰ ਵਿਸ਼ੇਸ਼ ਕਹਿੰਦਾ ਹੈ, ਕੋਈ ਵਰਤ ਨੇਮ ਆਦਿ ਕਰਕੇ ਦੱਸਦਾ ਹੈ, ਕੋਈ ਜੱਗ ਹੋਮ ਅਤੇ ਕੋਈ ਦਾਨ ਕਰਨਾ ਦੱਸਦਾ ਹੈ। ਗੁਰੂ ਘਰ ਕੇਵਲ ਸਤਿਨਾਮ ਦੇ ਸਿਮਰਨ ਦੀ ਮਹਿਮਾ ਕਥਨ ਕਰਦਾ ਹੈ। ਆਪ ਕਿਰਪਾ ਕਰਕੇ ਦੱਸੋ ਕਿ ਸਤਿਨਾਮ ਦਾ ਸਿਮਰਨ ਇਹਨਾਂ ਜਪ ਤਪ ਦੇ ਸਾਧਨਾਂ ਨਾਲੋਂ ਕਿਸ ਤਰ੍ਹਾਂ ਵਿਸ਼ੇਸ਼ ਹੈ? ਗੁਰੂ ਜੀ ਨੇ ਕਿਹਾ, ਜਪ ਤਪ ਆਦਿ ਸਾਰੇ ਸਾਧਨ ਬਿੰਦੀ ਸਮਾਨ ਹਨ, ਪਰ ਬਿੰਦੀ ਦੀ ਆਪਣੇ ਆਪ ਵਿੱਚ ਕੋਈ ਮਹਾਨਤਾ ਨਹੀਂ ਹੈ, ਜਦ ਤੱਕ ਇਸ ਤੋਂ ਪਹਿਲਾਂ ਏਕਾ ਨਾ ਲਿਖਿਆ ਜਾਵੇ। ਸਤਿਨਾਮ ਦਾ ਸਿਮਰਨ ਏਕਾ ਰੂਪ ਹੈ। ਇਸ ਦੇ ਨਾਲ ਹੀ ਬਿੰਦੀਆਂ ਦੀ ਮਹਾਨਤਾ ਹੁੰਦੀ ਹੈ। ਇਸ ਕਰਕੇ ਏਕ ਰੂਪ ਸਤਿਨਾਮ ਦੇ ਸਿਮਰਨ ਤੋਂ ਬਿਨਾਂ ਸਾਰੇ ਜਪ ਤਪ, ਤੀਰਥ ਇਸ਼ਨਾਨ ਤੇ ਦਾਨ ਪੁੰਨ ਬਿੰਦੀ ਸਮਾਨ ਹਨ, ਜਿਸ ਦਾ ਫਲ ਤੁੱਛ ਹੁੰਦਾ ਹੈ। ਹੋਰ ਕਰਮਾਂ ਨਾਲੋਂ ਸਤਿਨਾਮ ਦਾ ਸਿਮਰਨ ਇਸ ਕਰਕੇ ਵੀ ਵਿਸ਼ੇਸ਼ ਹੁੰਦਾ ਹੈ ਕਿ ਹੋਰ ਕਰਮਾਂ ਦੇ ਕਰਨ ਨਾਲ ਮਨ ਵਿੱਚ ਹੰਕਾਰ ਹੋ ਜਾਂਦਾ ਹੈ ਕਿ ਇਹ ਸ਼ੁਭ ਕਰਮ ਮੈਂ ਕੀਤਾ ਹੈ, ਪਰ ਸਤਿਨਾਮ ਨਾਲ ਹੰਕਾਰ ਦੂਰ ਹੋ ਜਾਂਦਾ ਹੈ ਅਤੇ ਅੰਤ ਨੂੰ ਮੁਕਤੀ ਮਿਲਦੀ ਹੈ। ਇਹ ਦੋਵੇਂ ਸਿੱਖ guru hargobind ji ਦੀ ਸੇਵਾ ਵਿੱਚ ਰਹਿੰਦੇ ਸਨ ਅਤੇ ਪ੍ਰੇਮ ਨਾਲ ਸੇਵਾ ਕਰਦੇ ਸਨ। ਇੱਕ ਵਾਰ ਇਹਨਾਂ ਨੇ ਬੇਨਤੀ ਕੀਤੀ, ਮਹਾਰਾਜ, ਸਾਨੂੰ ਵੀ ਕੋਈ ਉਪਦੇਸ਼ ਬਖਸ਼ੋ ਜਿਸ ਨਾਲ ਸਾਡੀ ਕਲਿਆਣ ਹੋਵੇ। ਗੁਰੂ ਜੀ ਨੇ ਕਿਹਾ, ਜੇਕਰ ਤੁਸੀਂ ਬਹੁਤ ਸੁਖੀ ਰਹਿਣਾ ਚਾਹੁੰਦੇ ਹੋ ਤਾਂ ਸਭ ਨਾਲ ਨਿਮਰਤਾ ਧਾਰਨ ਕਰੋ। ਜਿਸ ਤਰ੍ਹਾਂ ਫੁਹਾਰੇ ਦਾ ਪਾਣੀ ਜਿੰਨਾ ਨੀਵਾਂ ਹੁੰਦਾ ਹੈ, ਓਨਾ ਹੀ ਉੱਚਾ ਜਾਂਦਾ ਹੈ। ਸਤਸੰਗਤ ਵਿੱਚ ਨੀਵੇਂ ਹੋ ਕੇ ਚੱਲੋ ਅਤੇ ਹਰ ਇੱਕ ਨੂੰ ਮਿੱਠੀ ਜ਼ਬਾਨ ਨਾਲ ਮਿਲੋ ਤਾਂ ਤੁਹਾਨੂੰ ਸਦਾ ਸੁੱਖ ਦੀ ਪ੍ਰਾਪਤੀ ਹੋਵੇਗੀ।
ਆਗਰਾ ਨਿਵਾਸੀ ਇੱਕ ਸੁੰਦਰ ਚੱਠਾ ਸਿੱਖ ਨਿੱਤ ਹੀ ਧਰਮਸ਼ਾਲਾ ਵਿੱਚ ਜਾ ਕੇ ਸਤਨਾਮ ਸੰਗਤ ਦੀ ਸੇਵਾ ਕਰਦਾ, ਕੀਰਤਨ ਸੁਣਦਾ ਅਤੇ ਨਾਮ ਸਿਮਰਨ ਕਰਦਾ ਸੀ। ਇੱਕ ਦਿਨ ਇਸਨੇ ਬੇਨਤੀ ਕੀਤੀ, ਮਹਾਰਾਜ ਜੀ, ਆਪ ਜੀ ਸਿੱਖ ਦੇ ਔਗੁਣ ਦੂਰ ਕਰਕੇ ਗੁਣ ਬਖਸ਼ ਕੇ ਮੁਕਤ ਕਿਸ ਤਰ੍ਹਾਂ ਕਰਦੇ ਹੋ? ਗੁਰੂ ਜੀ ਨੇ ਕਿਹਾ, ਗੁਰੂ ਚਾਰ ਪ੍ਰਕਾਰ ਦੇ ਹੁੰਦੇ ਹਨ। ਭਿਰਗੀ ਸਮਾਨ ਗੁਰੂ, ਜੋ ਇੱਕ ਖਾਸ ਜਾਤੀ ਦੇ ਕੀੜੇ ਨੂੰ ਆਪਣੇ ਵਰਗਾ ਕਰ ਲੈਂਦਾ ਹੈ। ਦੂਸਰਾ ਪਾਰਸ ਸਮਾਨ ਗੁਰੂ, ਲੋਹੇ ਆਦਿ ਧਾਤੂ ਨੂੰ ਸੋਨਾ ਕਰ ਦਿੰਦਾ ਹੈ, ਪਰ ਆਪਣਾ ਗੁਣ ਉਸਨੂੰ ਨਹੀਂ ਦਿੰਦਾ। ਚੰਦਨ ਸਮਾਨ ਗੁਰੂ, ਜੋ ਆਪਣੇ ਆਸ-ਪਾਸ ਦੇ ਬ੍ਰਿਖਸ਼ਾਂ ਨੂੰ ਸੁਗੰਧਿਤ ਕਰ ਦਿੰਦਾ ਹੈ। ਦੀਪ ਸਮਾਨ ਗੁਰੂ, ਜੇ ਉਸ ਪਾਸ ਕੋਈ ਦੀਵਾ ਤੇਲ ਬੱਤੀ ਸਹਿਤ ਆਵੇ ਤਾਂ ਉਸਨੂੰ ਆਪਣੇ ਵਰਗਾ ਹੀ ਬਣਾ ਲੈਂਦਾ ਹੈ। ਪਰ ਗੁਰੂ ਨਾਨਕ ਜੀ ਪਰਮ ਕਿਰਪਾਲੂ ਹਨ। ਜੋ ਸਿੱਖ ਸ਼ਰਧਾ ਤੇ ਪ੍ਰੇਮ ਨਾਲ ਗੁਰੂ ਜੀ ਦੀ ਬਾਣੀ ਪੜ੍ਹਦਾ ਤੇ ਸੁਣਦਾ ਹੈ, ਉਹ ਹੌਲੀ-ਹੌਲੀ ਬ੍ਰਹਮ ਗਿਆਨੀ ਹੋ ਜਾਂਦਾ ਹੈ ਅਤੇ ਜੇ ਚਾਹੇ ਤਾਂ ਹੋਰਨਾਂ ਨੂੰ ਵੀ ਆਪਣੇ ਵਰਗਾ ਬ੍ਰਹਮ ਗਿਆਨੀ ਕਰ ਲੈਂਦਾ ਹੈ। ਇਸ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਇਹਨਾਂ ਚਾਰੇ ਹੀ ਪ੍ਰਕਾਰ ਦੇ ਗੁਰੂਆਂ ਨਾਲੋਂ ਵੱਡੇ ਹਨ। ਆਪ ਜੀ ਦਾ ਨਾਮ ਲੈਣਾ ਜਮ ਨਾਲ ਜਮ ਭੱਜ ਜਾਂਦੇ ਹਨ। ਇੱਕ ਸਿੱਖ ਮੋਹਨ ਢਾਕੇ ਦਾ ਰਹਿਣ ਵਾਲਾ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ। ਭੇਟਾ ਅਰਪਣ ਕਰਕੇ ਮੱਥਾ ਟੇਕਿਆ ਅਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੇਰਾ ਜਨਮ ਮਰਨ ਦਾ ਦੁੱਖ ਕੱਟ ਦਿਓ। ਗੁਰੂ ਜੀ ਨੇ ਕਿਹਾ, ਤੂੰ ਆਪਣਾ ਸਰੂਪ ਕਿਹੜਾ ਜਾਣਿਆ ਹੈ? ਮੋਹਨ ਨੇ ਕਿਹਾ, ਮਹਾਰਾਜ, ਮੈਂ ਆਪਣਾ ਸਰੂਪ ਇਹ ਸਰੀਰ ਹੀ ਜਾਣਦਾ ਹਾਂ। ਗੁਰੂ ਜੀ ਨੇ ਕਿਹਾ, ਇਹ ਸਾਰੇ ਸਰੀਰ ਪੰਜ ਤੱਤਾਂ ਤੋਂ ਬਣੇ ਹਨ। ਇਹ ਸਰੀਰ ਉਪਜਣ ਅਤੇ ਵਿਣਸਨਹਾਰ ਹਨ। ਗੁਰੂ ਅਤੇ ਸਿੱਖਾਂ ਦੇ ਸਰੀਰ ਵਿੱਚ ਕੋਈ ਫਰਕ ਨਹੀਂ ਹੈ। ਚੇਤਨ ਵੀ ਇਹਨਾਂ ਦੋਹਾਂ ਵਿੱਚ ਇੱਕ ਸਮਾਨ ਸਰਬ ਵਿਆਪਕ ਹੈ। ਪਰੰਤੂ ਗੁਰੂ ਅਤੇ ਸਿੱਖ ਦੇ ਮਨ ਵਿੱਚ ਬੜਾ ਫਰਕ ਹੁੰਦਾ ਹੈ। ਗੁਰੂ ਦਾ ਮਨ ਉੱਜਲ ਸ਼ੁੱਧ ਹੁੰਦਾ ਹੈ ਤੇ ਸਿੱਖ ਦਾ ਕਾਲਾ ਅਸ਼ੁੱਧ ਹੁੰਦਾ ਹੈ। ਜਦ ਅਸ਼ੁੱਧ ਮਨ ਵਾਲਾ ਸਿੱਖ ਉੱਜਲ ਮਨ ਵਾਲੇ ਗੁਰੂ ਪਾਸ ਜਾਂਦਾ ਹੈ ਤਾਂ ਸ਼ੁੱਧ ਮਨ ਵਿੱਚੋਂ ਨਿਕਲਿਆ ਹੋਇਆ ਸ਼ਬਦ ਸੁਣ ਕੇ ਸਿੱਖ ਦੇ ਹਿਰਦੇ ਵਿੱਚ ਪ੍ਰਵੇਸ਼ ਕਰਕੇ ਟਿਕ ਜਾਂਦਾ ਹੈ, ਜਿਸ ਨਾਲ ਸਿੱਖ ਦਾ ਮਨ ਵੀ ਸ਼ੁੱਧ ਹੋ ਜਾਂਦਾ ਹੈ ਅਤੇ ਸਤਚਿਤ ਆਨੰਦ ਸਰੂਪ ਨੂੰ ਵੇਖ ਲੈਂਦਾ ਹੈ, ਜੋ ਇਸ ਦਾ ਆਪਣਾ ਸਰੂਪ ਹੈ। ਸਤਨਾਮ ਸਿਮਰਨ ਕਰਨ ਵਾਲਾ ਭਾਵੇਂ ਕੋਈ ਗ੍ਰਹਿਸਤੀ ਹੋਵੇ ਤੇ ਭਾਵੇਂ ਤਿਆਗੀ, ਉਸਨੂੰ ਜਮਾਂ ਦੀ ਫਾਹੀ ਨਹੀਂ ਪੈਂਦੀ। ਗੁਰੂ ਜੀ ਦੇ ਇਹ ਬਚਨ ਸੁਣ ਕੇ ਭਾਈ ਮੋਹਨ ਅਤੇ ਹੋਰ ਸਾਰੇ ਸਰੋਤੇ ਸਿੱਖ ਸਤਨਾਮ ਦੇ ਸਿਮਰਨ ਵਿੱਚ ਪ੍ਰਵਿਰਤ ਹੋ ਗਏ। ਜਿਸ ਦੇ ਵੱਡੇ ਭਾਗ ਹੋਣ, ਉਹੀ ਗੁਰਮਤਿ ਨੂੰ ਪ੍ਰਾਪਤ ਕਰਕੇ ਆਪ ਤਰਦਾ ਅਤੇ ਸੰਗਤਾਂ ਨੂੰ ਤਾਰਦਾ ਹੈ। ਅੱਜ ਇਹ ਕਥਾ ਇੱਥੇ ਸਮਾਪਤ ਕਰਦੇ ਹਾਂ ਜੀ ਤੇ ਕੱਲ੍ਹ ਨੂੰ ਆਪਾਂ ਕਰਾਂਗੇ ਮਾਈ ਭਾਗ ਭਰੀ ਨੂੰ ਦਰਸ਼ਨ ਦੇਣਾ।